ਜੀ, ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਡੈੱਡ ਬੋਡੀ ਪਈ ਹੈ ਇੱਥੇ ਤੇ ਆ ਕੇ ਉਹਨੂੰ ਦੇਖਿਆ ਗਿਆ ਆ। ਉਹਦੀ ਜਿਹੜੇ ਆ ਪੋਸਟਮਾਰਟਮ ਲਈ ਉਹਨੂੰ ਭੇਜਿਆ ਜਾ ਰਿਹਾ ਹੈ ਤੇ ਮੌਤ ਦੇ ਕਾਰਨਾਂ ਦਾ ਪਤਾ ਕਰਾ ਕੇ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਕੁਝ ਪਤਾ ਲੱਗਾ ਕੌਣ ਹੈ? ਉਹਦੀ ਜੇਬ ਦੇ ਵਿੱਚੋਂ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਮਿਲੀ ਜਿਹਦੀ ਪਛਾਣ ਹੋ ਸਕੇ?
ਨਹੀਂ, ਇਹੋ ਜਿਹੀ ਕੋਈ ਚੀਜ਼ ਨਹੀਂ ਮਿਲੀ ਉਹਦੇ ਪਛਾਣ ਪੱਤਰ ਜਾਂ ਕੋਈ ਉਹਦੀ, ਤੇ ਹੋਰ ਜਿਹੜੀ ਆ ਅੰਦਰੂਨੀ ਕੱਪੜੇ ਚੰਗੀ ਤਰ੍ਹਾਂ ਚੈੱਕ ਕਰਕੇ ਵੇਖ ਲਾਂਗੇ ਤੇ ਇਸ ਟਾਈਮ ਅਜੇ ਤੱਕ ਕੋਈ ਇਹੋ ਜਿਹੀ ਚੀਜ਼ ਨਹੀਂ ਮਿਲੀ ਜੀ।
ਸਰ, ਕਿੰਨੇ ਦਿਨ ਪੁਰਾਣੀ ਆ? ਕਿਉਂਕਿ ਬਹੁਤ ਜ਼ਿਆਦਾ ਸਮੈਲ ਆ ਰਹੀ ਹੈ, ਜੇ ਰਾਤ ਦੀ ਹੁੰਦੀ ਤੇ ਇੰਨੀ ਸਮੈਲ ਨਹੀਂ ਆਣੀ ਤੇ ਜਾਂ ਕਿਸੇ ਦਾ ਧਿਆਨ ਨਹੀਂ ਪਿਆ। ਕਿੰਨੇ ਕੁ ਦਿਨ ਪੁਰਾਣੀ ਹੋ ਸਕਦੀ ਡੈਡ ਬੋਡੀ?
ਇਹ ਕਿਹਾ ਨਹੀਂ ਜਾ ਸਕਦਾ ਵੀ ਕਿੰਨੀ ਪੁਰਾਣੀ ਆ ਜੀ। ਇਹ ਡਾਕਟਰ ਸਾਹਿਬ ਵੀ ਪੋਸਟਮਾਰਟਮ ਕਰਕੇ ਤੇ ਉਹਦਾ ਮੁਨਾ- ਮੁਆਇਨਾ ਕਰਕੇ ਦੱਸਣਗੇ ਵੀ ਕਦੋਂ ਦੀ ਇਹਦੀ ਡੈਥ, ਕਿਸ ਟਾਈਮ ਦੀ ਇਹਦੀ ਡੈਥ ਹੋਈ ਹੈ।
ਏਜ ਕਿੰਨੀ ਕੁ ਲੱਗਦੀ ਹੈ ਅਪਰੋਕਸੀਮੇਟ?
ਅੰਦਾਜ਼ਨ ਏਜ ਇਹਦੀ ਅ, ਪੈਂਤੀ ਤੋਂ ਚਾਲੀ ਸਾਲ ਦੇ ਕਰੀਬ ਜਿਹੜੀ ਲੱਗ ਰਹੀ ਹੈ ਜਿਹੜੀ।
ਸਰ, ਪੰਜਾਬੀ ਹੈ ਜਾਂ ਪ੍ਰਵਾਸੀ ਹੈ?
ਇਹ ਉਹਦੇ ਫੇਸ ਤੋਂ ਅਜੇ ਕਲੀਅਰ ਨਹੀਂ ਹੋ ਰਿਹਾ, ਅ, ਅ, ਉਹ ਪਤਾ ਲੱਗ ਜਾਏਗਾ ਜੀ। ਆਇਡੈਂਟੀਫਾਈ ਹੋਏਗਾ।
ਸਰ, ਵੈਸੇ ਡੈਡ ਬੋਡੀ ਆ ਕਿ ਸੱਟ ਪੇਟ ਦਾ ਕੋਈ ਇਸ ਤਰ੍ਹਾਂ ਦਾ ਕੋਈ ਨਿਸ਼ਾਨ ਤਾਂ ਨਹੀਂ ਹੈਗਾ?
ਉੱਪਰੀ ਸੱਟ ਪੇਟ ਕੋਈ ਨਹੀਂ ਹੈਗੀ ਜੀ, ਕੋਈ ਸਿਰ ਤੇ, ਗਲੇ ਤੇ ਜਾਂ ਕਿਸੇ ਅ, ਛਾਤੀ ਤੇ ਜਾਂ ਕੋਈ ਇਹੋ ਜਿਹੀ ਕੋਈ ਸੱਟ ਪੇਟ ਨਹੀਂ ਹੈਗੀ।
ਕੋਈ ਚੀਜ਼, ਕੋਈ ਨਸ਼ੇ ਵਾਲੀ ਕੋਈ ਚੀਜ਼ ਤੇ ਨਹੀਂ ਇਹਦੇ ਲਾਗੋਂ ਬਰਾਮਦ ਹੋਈ?
ਉਹ ਨਹੀਂ ਜੀ, ਇਹੋ ਜਿਹੀ ਕੋਈ ਚੀਜ਼ ਬਰਾਮਦ ਨਹੀਂ ਹੋਈ ਜੀ ਨਸ਼ੇ ਵਾਲੀ। ਉਹ ਇਹ ਪੋਸਟਮਾਰਟਮ ਤੋਂ ਪਤਾ ਲੱਗ ਜਾਏਗਾ ਵੀ ਇਹਨੇ ਕੀ ਖਾਧਾ ਸੀਗਾ ਜਾਂ ਇਹਦੀ ਕੋਈ ਹੋਰ ਗੱਲ ਹੈ ਜਾਂ ਕੀ ਗੱਲਬਾਤ ਹੈ, ਉਹ ਪਤਾ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਅਸੀਂ ਇਹਦੀ ਪੋਸਟਮਾਰਟਮ ਕਰਾਵਾਂਗੇ ਜੀ ਇਹਦਾ। ਜੀ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਡੈੱਡ ਬੋਡੀ ਪਈ ਹੈ ਇੱਥੇ ਤੇ ਆ ਕੇ ਉਹਨੂੰ ਦੇਖਿਆ ਗਿਆ ਆ। ਉਹਦੀ ਜਿਹੜੇ ਆ ਪੋਸਟਮਾਰਟਮ ਲਈ ਉਹਨੂੰ ਭੇਜਿਆ ਜਾ ਰਿਹਾ ਹੈ ਤੇ ਮੌਤ ਦੇ ਕਾਰਨਾਂ ਦਾ ਪਤਾ ਕਰਾ ਕੇ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਕੁਝ ਪਤਾ ਲੱਗਾ ਕੌਣ ਹੈ? ਉਹਦੀ ਜੇਬ ਦੇ ਵਿੱਚੋਂ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਮਿਲੀ ਜਿਹਦੀ ਪਛਾਣ ਹੋ ਸਕੇ?
ਨਹੀਂ, ਇਹੋ ਜਿਹੀ ਕੋਈ ਚੀਜ਼ ਨਹੀਂ ਮਿਲੀ ਉਹਦੇ ਪਛਾਣ ਪੱਤਰ ਜਾਂ ਕੋਈ ਉਹਦੀ, ਤੇ ਹੋਰ ਜਿਹੜੀ ਆ ਅੰਦਰੂਨੀ ਕੱਪੜੇ ਚੰਗੀ ਤਰ੍ਹਾਂ ਚੈੱਕ ਕਰਕੇ ਵੇਖ ਲਾਂਗੇ ਤੇ ਇਸ ਟਾਈਮ ਅਜੇ ਤੱਕ ਕੋਈ ਇਹੋ ਜਿਹੀ ਚੀਜ਼ ਨਹੀਂ ਮਿਲੀ ਜੀ।
ਸਰ, ਕਿੰਨੇ ਦਿਨ ਪੁਰਾਣੀ ਆ? ਕਿਉਂਕਿ ਬਹੁਤ ਜ਼ਿਆਦਾ ਸਮੈਲ ਆ ਰਹੀ ਹੈ, ਜੇ ਰਾਤ ਦੀ ਹੁੰਦੀ ਤੇ ਇੰਨੀ ਸਮੈਲ ਨਹੀਂ ਆਣੀ ਤੇ ਜਾਂ ਕਿਸੇ ਦਾ ਧਿਆਨ ਨਹੀਂ ਪਿਆ। ਕਿੰਨੇ ਕੁ ਦਿਨ ਪੁਰਾਣੀ ਹੋ ਸਕਦੀ ਡੈਡ ਬੋਡੀ?
ਇਹ ਕਿਹਾ ਨਹੀਂ ਜਾ ਸਕਦਾ ਵੀ ਕਿੰਨੀ ਪੁਰਾਣੀ ਆ ਜੀ। ਇਹ ਡਾਕਟਰ ਸਾਹਿਬ ਵੀ ਪੋਸਟਮਾਰਟਮ ਕਰਕੇ ਤੇ ਉਹਦਾ ਮੁਨਾ- ਮੁਆਇਨਾ ਕਰਕੇ ਦੱਸਣਗੇ ਵੀ ਕਦੋਂ ਦੀ ਇਹਦੀ ਡੈਥ, ਕਿਸ ਟਾਈਮ ਦੀ ਇਹਦੀ ਡੈਥ ਹੋਈ ਹੈ।
ਏਜ ਕਿੰਨੀ ਕੁ ਲੱਗਦੀ ਹੈ ਅਪਰੋਕਸੀਮੇਟ?
ਅੰਦਾਜ਼ਨ ਏਜ ਇਹਦੀ ਅ, ਪੈਂਤੀ ਤੋਂ ਚਾਲੀ ਸਾਲ ਦੇ ਕਰੀਬ ਜਿਹੜੀ ਲੱਗ ਰਹੀ ਹੈ ਜਿਹੜੀ।
ਸਰ, ਪੰਜਾਬੀ ਹੈ ਜਾਂ ਪ੍ਰਵਾਸੀ ਹੈ?
ਇਹ ਉਹਦੇ ਫੇਸ ਤੋਂ ਅਜੇ ਕਲੀਅਰ ਨਹੀਂ ਹੋ ਰਿਹਾ, ਅ, ਅ, ਉਹ ਪਤਾ ਲੱਗ ਜਾਏਗਾ ਜੀ। ਆਇਡੈਂਟੀਫਾਈ ਹੋਏਗਾ।
ਸਰ, ਵੈਸੇ ਡੈਡ ਬੋਡੀ ਆ ਕਿ ਸੱਟ ਪੇਟ ਦਾ ਕੋਈ ਇਸ ਤਰ੍ਹਾਂ ਦਾ ਕੋਈ ਨਿਸ਼ਾਨ ਤਾਂ ਨਹੀਂ ਹੈਗਾ?
ਉੱਪਰੀ ਸੱਟ ਪੇਟ ਕੋਈ ਨਹੀਂ ਹੈਗੀ ਜੀ, ਕੋਈ ਸਿਰ ਤੇ, ਗਲੇ ਤੇ ਜਾਂ ਕਿਸੇ ਅ, ਛਾਤੀ ਤੇ ਜਾਂ ਕੋਈ ਇਹੋ ਜਿਹੀ ਕੋਈ ਸੱਟ ਪੇਟ ਨਹੀਂ ਹੈਗੀ।
ਕੋਈ ਚੀਜ਼, ਕੋਈ ਨਸ਼ੇ ਵਾਲੀ ਕੋਈ ਚੀਜ਼ ਤੇ ਨਹੀਂ ਇਹਦੇ ਲਾਗੋਂ ਬਰਾਮਦ ਹੋਈ?
ਉਹ ਨਹੀਂ ਜੀ, ਇਹੋ ਜਿਹੀ ਕੋਈ ਚੀਜ਼ ਬਰਾਮਦ ਨਹੀਂ ਹੋਈ ਜੀ ਨਸ਼ੇ ਵਾਲੀ। ਉਹ ਇਹ ਪੋਸਟਮਾਰਟਮ ਤੋਂ ਪਤਾ ਲੱਗ ਜਾਏਗਾ ਵੀ ਇਹਨੇ ਕੀ ਖਾਧਾ ਸੀਗਾ ਜਾਂ ਇਹਦੀ ਕੋਈ ਹੋਰ ਗੱਲ ਹੈ ਜਾਂ ਕੀ ਗੱਲਬਾਤ ਹੈ, ਉਹ ਪਤਾ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਅਸੀਂ ਇਹਦੀ ਪੋਸਟਮਾਰਟਮ ਕਰਾਵਾਂਗੇ ਜੀ ਇਹਦਾ। ਜੀ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਡੈੱਡ ਬੋਡੀ ਪਈ ਹੈ ਇੱਥੇ ਤੇ ਆ ਕੇ ਉਹਨੂੰ ਦੇਖਿਆ ਗਿਆ ਆ। ਉਹਦੀ ਜਿਹੜੇ ਆ ਪੋਸਟਮਾਰਟਮ ਲਈ ਉਹਨੂੰ ਭੇਜਿਆ ਜਾ ਰਿਹਾ ਹੈ ਤੇ ਮੌਤ ਦੇ ਕਾਰਨਾਂ ਦਾ ਪਤਾ ਕਰਾ ਕੇ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਕੁਝ ਪਤਾ ਲੱਗਾ ਕੌਣ ਹੈ? ਉਹਦੀ ਜੇਬ ਦੇ ਵਿੱਚੋਂ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਮਿਲੀ ਜਿਹਦੀ ਪਛਾਣ ਹੋ ਸਕੇ?
ਨਹੀਂ, ਇਹੋ ਜਿਹੀ ਕੋਈ ਚੀਜ਼ ਨਹੀਂ ਮਿਲੀ ਉਹਦੇ ਪਛਾਣ ਪੱਤਰ ਜਾਂ ਕੋਈ ਉਹਦੀ, ਤੇ ਹੋਰ ਜਿਹੜੀ ਆ ਅੰਦਰੂਨੀ ਕੱਪੜੇ ਚੰਗੀ ਤਰ੍ਹਾਂ ਚੈੱਕ ਕਰਕੇ ਵੇਖ ਲਾਂਗੇ ਤੇ ਇਸ ਟਾਈਮ ਅਜੇ ਤੱਕ ਕੋਈ ਇਹੋ ਜਿਹੀ ਚੀਜ਼ ਨਹੀਂ ਮਿਲੀ ਜੀ।
ਸਰ, ਕਿੰਨੇ ਦਿਨ ਪੁਰਾਣੀ ਆ? ਕਿਉਂਕਿ ਬਹੁਤ ਜ਼ਿਆਦਾ ਸਮੈਲ ਆ ਰਹੀ ਹੈ, ਜੇ ਰਾਤ ਦੀ ਹੁੰਦੀ ਤੇ ਇੰਨੀ ਸਮੈਲ ਨਹੀਂ।